ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਜਦੋਂ ਦਾ ਇਹ ਨਵਾਂ ਹਿੰਦੁਸਤਾਨ ਪੈਦਾ ਹੋਇਆ, ਜਦੋਂ ਦਾ ਦੇਸ਼ ਆਜ਼ਾਦ ਹੋਇਆ ਹੈ, ਪੰਜਾਬੀਆਂ ਦੇ ਹੱਕਾਂ ਤੇ ਡਾਕੇ ਮਾਰਨ ਦਾ ਕੰਮ ਉਦੋਂ ਹੀ ਸ਼ੁਰੂ ਹੋ ਗਿਆ ਸੀ। ਸਾਰਾ ਦੇਸ਼ ਜਿਹੜਾ ਹੈ ਉਹ ਭਾਸ਼ਾ ਦੇ ਨਾਂ ਤੇ ਬਣਿਆ, ਰੀਆਰਗੇਨਾਈਜ਼ ਹੋਇਆ। ਪੰਜਾਬ ਨੂੰ ਭਾਸ਼ਾ ਦੇ ਨਾਂ ਤੇ ਸੂਬਾ ਬਣਾਉਣ ਲਈ ਵੱਡੀ ਸਟਰਗਲ ਕਰਨੀ ਪਈ ਸੀ, ਇਹ ਤੁਹਾਨੂੰ ਵੀ ਪਤਾ ਹੈ। ਔਰ ਉਸ ਤੋਂ ਬਾਅਦ ਜਦੋਂ ਇਹ ਸੂਬਾ ਬਣਦਾ ਹੈ, ਸੂਬਾ ਬਣਦਾ ਹੈ, ਸੂਬੀ ਬਣਦੀ ਹੈ, ਲੰਗੜਾ ਪੰਜਾਬ ਬਣਦਾ ਹੈ, ਪੰਜਾਬ ਦੇ ਜਿਹੜੇ ਇਲਾਕੇ ਨੇ ਉਹ ਸਾਰੇ ਪੰਜਾਬ ਨੂੰ ਨਹੀਂ ਦਿੱਤੇ ਜਾਂਦੇ। ਸਭ ਤੋਂ ਵੱਡਾ ਤਾਂ ਚੰਡੀਗੜ੍ਹ ਪੰਜਾਬ ਤੋਂ ਬਾਹਰ ਰੱਖ ਦਿੱਤਾ ਜਾਂਦਾ ਹੈ। ਤੋਂ ਹੋਰ ਬਹੁਤ ਸਾਰੇ ਵਿਤਕਰੇ, ਪਾਣੀਆਂ ਦਾ ਮਸਲਾ ਉਸੇ ਤਰੀਕੇ ਨਾਲ ਪਿਆ ਹੈ। ਚੰਡੀਗੜ੍ਹ ਤੋਂ ਇਲਾਵਾ ਪਾਣੀਆਂ ਦਾ ਮਸਲਾ ਔਰ ਜਿਸ ਵੇਲੇ ਕੇਂਦਰ ਸਰਕਾਰ ਸੀ ਉਸ ਵੇਲੇ ਦੇ ਇਹ ਲਟਕਦੇ ਆ ਰਹੇ ਨੇ। ਜਦੋਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਈ ਉਦੋਂ ਫਿਰ ਇਸ ਤਰ੍ਹਾਂ ਦਾ ਵਿਤਕਰਾ ਸਾਹਮਣੇ ਆਉਣਾ ਸ਼ੁਰੂ ਹੋਇਆ। ਕਦੇ ਬੀਬੀਐਮਬੀ ਦਾ ਮਸਲਾ, ਕਦੇ ਚੰਡੀਗੜ੍ਹ ਦੇ ਵਿੱਚ ਪੰਜਾਬ ਦੇ ਹੱਕਾਂ ਨੂੰ ਘਟਾਉਣ ਦਾ ਮਸਲਾ, ਤੇ ਫਿਰ ਤਾਂ ਇੱਕ ਮੌਕਾ ਐਸਾ ਆਇਆ ਕਿ ਚੰਡੀਗੜ੍ਹ ਨੂੰ ਪੂਰਨ ਯੂਪੀ ਯੂਟੀ ਦਾ ਦਰਜਾ ਦੇਣ ਦੀ ਗੱਲ ਹੋ ਗਈ ਕਿ ਇੱਥੇ ਉੱਪਰ ਰਾਜਪਾਲ ਹੋਊ। ਉਹ ਤਾਂ ਪੰਜਾਬੀਆਂ ਦਾ ਰੋਹ ਸੀ ਜਿਹਨੂੰ ਦੇਖ ਕੇ ਹਾਲ ਦੀ ਘੜੀ ਸਰਕਾਰ ਨੇ ਟਾਲਾ ਵੱਟ ਲਿਆ। ਫਿਰ ਮਸਲਾ ਪੰਜਾਬ ਯੂਨੀਵਰਸਿਟੀ ਦਾ ਆਇਆ, ਫਿਰ ਵਿਦਿਆਰਥੀਆਂ ਨੇ ਰੌਲਾ ਪਾਇਆ, ਵਿਦਿਆਰਥੀਆਂ ਨੂੰ ਰੋਹ ਨੂੰ ਦੇਖ ਕੇ ਉਹ ਮਸਲਾ ਜਿਹੜਾ ਹੈ ਹੱਲ ਹੋਇਆ। ਹਾਲ ਦੀ ਘੜੀ ਹੈ ਕਿ ਸ਼ਡਿਊਲ ਜਾਰੀ ਹੋ ਗਿਆ ਔਰ ਸਰਕਾਰ ਨੇ ਨੋਟੀਫਿਕੇਸ਼ਨ ਰੱਦ ਕਰ ਲਿਆ। ਫਿਰ ਇਸੇ ਤਰੀਕੇ ਨਾਲ ਜਿਹੜਾ ਮਸਲਾ ਹਰਿਆਣਾ ਵਿਧਾਨ ਸਭਾ ਦਾ ਖੜ੍ਹਿਆ, ਪਹਿਲਾਂ ਮੰਨ ਲਿਆ, ਕਿਹਾ ਗਿਆ ਜਦੋਂ ਉੱਤਰੀ ਜ਼ੋਨਲ ਦੀ ਮੀਟਿੰਗ ਸੀ, ਗਿਆਨ ਚੰਦ ਗੁਪਤਾ ਸਪੀਕਰ ਸੀ ਹਰਿਆਣਾ ਦੇ, ਕਹਿੰਦੇ ਜੀ ਸਾਨੂੰ ਤਾਂ ਲੋੜ ਹੈ, ਹੁਣ ਸਾਡੇ ਨੱਬੇ ਐਮ ਐਲ ਏ ਨੇ, ਫਿਰ ਇੱਕ ਸੌ ਛੱਬੀ ਹੋ ਜਾਣੇ ਨੇ, ਸਾਨੂੰ ਵੱਖਰੀ ਵਿਧਾਨ ਸਭਾ ਦੀ ਲੋੜ ਹੈ। ਜ਼ਮੀਨ ਵੀ ਜਿਹੜੀ ਹੈ ਆਇਡੈਂਟੀਫਾਈ ਹੋ ਗਈ ਔਰ ਉਹਦੇ ਬਦਲੇ 'ਚ ਪੰਚਕੂਲਾ ਦੇ ਲਾਗੇ ਜ਼ਮੀਨ ਦੇਣ ਦਾ ਫੈਸਲਾ ਵੀ ਹੋ ਗਿਆ। ਪਰ ਹੁਣ ਚੰਗੀ ਗੱਲ ਇਹ ਹੋਈ ਕਿ ਕੇਂਦਰ ਸਰਕਾਰ ਦੇ ਗ੍ਰਹਿ ਮੰਤਰਾਲੇ ਨੇ ਉਹ ਵੀ ਮਸਲਾ ਜਿਹੜਾ ਹੱਲ ਕਰਤਾ, ਕਹਿੰਦੇ ਕੋਈ ਵੱਖਰੀ ਵਿਧਾਨ ਸਭਾ ਲਈ ਜ਼ਮੀਨ ਨਹੀਂ ਜਿਹੜੀ ਹੈ ਦਿੱਤੀ ਜਾਏਗੀ। ਇਹ ਜਿਹੜਾ ਮਸਲਾ ਹੈ ਕਿਉਂ ਕਿਉਂ ਇਹ ਜਾਗ ਪਿਆ ਕੇਂਦਰ ਸਰਕਾਰ ਨੂੰ? ਕੇਂਦਰ ਸਰਕਾਰ ਦੀ ਭਾਰਤੀ ਜਨਤਾ ਪਾਰਟੀ ਦਾ ਰੁਖ ਜਿਹੜਾ ਹੈ ਪੰਜਾਬ ਪ੍ਰਤੀ ਕਿਉਂ ਨਰਮ ਹੁੰਦਾ ਜਾ ਰਿਹਾ ਹੈ? ਹੁਣ ਤਾਂ ਇੱਕ ਪ੍ਰੋਜੈਕਟ ਮੋਹਾਲੀ ਦੇ ਵਿੱਚ ਜਿਹੜਾ ਦਿੱਤਾ ਜਾ ਰਿਹਾ ਹੈ ਤੇ ਇਸੇ ਤਰ੍ਹਾਂ ਰੇਲਵੇ ਪ੍ਰੋਜੈਕਟਾਂ ਨੂੰ ਵੀ ਹਰੀ ਝੰਡੀ ਮਿਲ ਗਈ, ਹੋਰ ਵੀ ਹੋ ਸਕਦਾ ਪ੍ਰੋਜੈਕਟ ਪੰਜਾਬ ਨੂੰ ਮਿਲ ਜਾਣ। ਇਹਦੇ ਪਿੱਛੇ ਕੀ ਕਾਰਨ ਹੋ ਸਕਦੇ ਨੇ? ਕਿ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਪੰਜਾਬ ਯੂਨਿਟ ਹੈ ਉਹ ਇੰਨਾ ਤਕੜਾ ਹੋ ਗਿਆ, ਜਾਂ ਸਰਕਾਰ ਦੀ ਨੀਤੀ 'ਚ ਕੋਈ ਫਰਕ ਹੋ ਗਿਆ, ਜਾਂ ਜੋ ਕਿਹਾ ਸੀ ਇੱਕ ਵਾਰ ਸੁਨੀਲ ਜਾਖੜ ਨੇ ਕਿ ਤੁਸੀਂ ਨਜ਼ਰੀਆ ਬਦਲੋ, ਨਜ਼ਾਰੇ ਬਦਲ ਜਾਣਗੇ, ਜਾਂ ਸਤਾਈ ਦੇ ਵਿੱਚ ਨਜ਼ਾਰਾ ਲੈਣਾ ਚਾਹੁੰਦੇ ਨੇ, ਕੀ ਕਾਰਨ ਹੈ? ਇਸ ਵੀਡੀਓ 'ਚ ਇਸ ਦੀ ਹੀ ਜਿਹੜੇ ਆਪਾਂ ਇਹਦਾ ਐਨਾਲਿਸਿਸ, ਇਹਦਾ ਵਿਸ਼ਲੇਸ਼ਣ ਕਰਦੇ ਹਾਂ। ਲੇਕਿਨ ਉਸ ਤੋਂ ਪਹਿਲਾਂ ਬਹੁਤ ਦਿਨਾਂ ਬਾਅਦ ਮੈਂ ਤੁਹਾਨੂੰ ਅਪੀਲ ਕਰਨੀ ਹੈ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਜਿਹੜੇ ਤੁਸੀਂ ਨਵੇਂ ਜੁੜੇ ਹੋ, ਉਹ ਇਸ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਵੋ। ਹੁਣ ਗੱਲ ਜੇ ਆਪਾਂ ਇਕੱਲੀ ਇਕੱਲੀ ਲਈਏ, ਪਹਿਲਾਂ ਤਾਂ ਇਹ ਗੱਲ ਤੁਹਾਨੂੰ ਜਿਹੜੇ ਮੈਂ ਤਿੰਨ ਚਾਰ ਮੁੱਦੇ ਦੱਸੇ ਨੇ, ਜਿਨ੍ਹਾਂ 'ਚ ਜਿਹੜਾ ਹੈ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਨੇ ਆਪਦਾ ਨਰਮ ਰੁਖ ਜਿਹੜਾ ਦਿਖਾਇਆ। ਸਭ ਤੋਂ ਵੱਡਾ ਤਾਂ ਹਰਿਆਣਾ ਦਾ, ਹਰਿਆਣਾ ਦੀ ਵਿਧਾਨ ਸਭਾ ਦਾ ਮਸਲਾ, ਇਹ ਵੱਡਾ ਮਸਲਾ ਸੀ। ਉਹਦੇ 'ਚ ਜ਼- ਜ਼ਮੀਨ ਵੀ ਤਾਂ ਜਿਹੜੀ ਹੈ ਉਹਨਾਂ ਨੇ ਤਾਂ ਆਇਡੈਂਟੀਫਾਈ ਕਰ ਲਈ, I T park ਔਰ ਰੇਲਵੇ ਸਟੇਸ਼ਨ, ਤਿੰਨ ਥਾਵਾਂ ਤੇ ਜ਼ਮੀਨ ਜਿਹੜੀ ਹੈ ਉਹ ਦਸ ਏਕੜ ਲੈਣੀ ਸੀ ਤੇ ਬਾਰਾਂ ਏਕੜ ਬਦਲੇ 'ਚ ਸਕੇਤੜੀ ਜਿਹੜਾ ਪੰਚਕੂਲਾ ਉੱਥੇ ਦੇਣੀ ਸੀ। ਲੇਕਿਨ ਉਹ ਜ਼ਮੀਨ ਯੂਟੀ ਦੀ ਜਿਹੜੀ ਐਡਮਿਨਿਸਟ੍ਰੇਸ਼ਨ ਨੇ ਉਸ ਨੂੰ ਵਿਰੋਧ ਕੀਤਾ, ਕਹਿੰਦੇ ਇਹ ਜ਼ਮੀਨ ਨਹੀਂ ਅਸੀਂ ਲੈਣੀ, ਇੱਥੇ ਤਾਂ ਕੁਛ ਹੋਣਾ ਹੀ ਨਹੀਂ। ਜੇ ਹੋ ਹੋ ਜਾਂਦਾ ਤਾਂ ਸ਼ਾਇਦ ਹੁਣ ਗੱਲ ਹੋਰ ਹੁੰਦੀ, ਪਰ ਹੁਣ ਸਰਕਾਰ ਨੇ ਜਿਹੜਾ ਇਹ ਫੈਸਲਾ ਕਰ ਲਿਆ ਕਿ ਨਹੀਂ, ਹਰਿਆਣਾ ਦੇ ਕੋਈ ਵਿਧਾਨ ਸਭਾ ਉੱਥੇ ਨਹੀਂ ਹੈ, ਇਸ ਤਰ੍ਹਾਂ ਤਾਂ ਕਿਤੇ ਵੀ ਯੂਟੀ ਦੇ ਪਲਾਨ ਦੇ ਵਿੱਚ ਨਹੀਂ ਸੀ। ਸੋ ਇੱਕ ਤਾਂ ਇਹ ਉਹੀ ਗੱਲ ਹੈ ਜਦੋਂ ਭਗਵੰਤ ਮਾਨ ਨੇ ਕਿਹਾ ਸਾਨੂੰ ਵੀ ਦਿਓ। ਮੈਂ ਤਾਂ ਹੈਰਾਨੀ ਦੀ ਗੱਲ ਹੈ ਕਿ ਸਾਡੇ ਪੰਜਾਬ ਨਾਲ ਕਿਸ ਤਰ੍ਹਾਂ ਦੇ ਮੁੱਖ ਮੰਤਰੀ, ਕਿਸ ਤਰ੍ਹਾਂ ਦੇ ਬਿਆਨ, ਇੱਕ ਪਾਸੇ ਅਸੀਂ ਕਹਿੰਦੇ ਚੰਡੀਗੜ੍ਹ ਸਾਡਾ ਤੇ ਦੂਜੇ ਪਾਸੇ ਇਸ ਤਰ੍ਹਾਂ ਦਾ ਕਿ ਜੀ ਸਾਨੂੰ ਵੀ ਜ਼ਮੀਨ ਦਿਓ। ਬੜਾ ਰੌਲਾ ਪਿਆ ਸੀ ਉਸ ਵੇਲੇ ਵੀ ਇਹ ਕੀ ਹੋ ਕੀ ਰਿਹਾ, ਕੀ ਭਗਵੰਤ ਮਾਨ ਨੂੰ ਕਿਸ ਨੇ ਕਿਹਾ ਇਹੋ ਜਿਹਾ ਬਿਆਨ ਦੇਣ ਲਈ। ਖੈਰ ਉਹ ਮਸਲਾ ਹੱਲ ਹੋਇਆ। ਉਸ ਤੋਂ ਪਹਿਲਾਂ ਪੰਜਾਬ ਯੂਨੀਵਰਸਿਟੀ ਦਾ ਮਸਲਾ, ਜਿਹਦੇ ਬਾਰੇ ਕੈਪਟਨ ਬਿਲਕੁਲ ਠੀਕ ਕਹਿ ਰਹੇ ਨੇ ਆਪਦੀ ਇੱਕ ਇੰਟਰਵਿਊ ਦੇ ਵਿੱਚ ਵੀ ਇਹਨੂੰ ਛੇੜਨ ਦੀ ਕੀ ਲੋੜ ਸੀ, ਤੇ ਪੰਜਾਬ ਯੂਨੀਵਰਸਿਟੀ ਬਹੁਤ ਵਧੀਆ ਚੱਲ ਰਹੀ ਹੈ, ਪੰਜਾਬ ਦੇ ਲੋਕਾਂ ਦੀ ਬਣਾਈ, ਪੰਜਾਬ ਦੇ ਪਿੰਡਾਂ ਤੇ ਉਜਾੜ ਕੇ ਬਣੀ ਹੋਈ ਇਹ ਯੂਨੀਵਰਸਿਟੀ। ਲਾਹੌਰ ਦੇ ਵਿੱਚ ਪੰਜਾਬ ਦੇ ਸਿੱਖ ਸਰਦਾਰਾਂ ਨੇ ਪੈਸਾ ਦੇ ਕੇ ਬਣਾਈ ਹੈ ਯੂਨੀਵਰਸਿਟੀ, ਤੇ ਉਸ ਨਾਲ ਪੰਜਾਬ ਦਾ ਭਾਵੁਕ ਤੌਰ ਤੇ ਜਿਹੜਾ ਮੋਹ ਹੈ, ਤੇ ਜਿੰਨੇ ਵੀ ਲੋਕ ਪੜ੍ਹੇ ਹੁੰਦੇ ਨੇ ਨਾ, ਮੈਂ ਮੈਂ ਦੇਖੋ ਹੁਣ ਮੈਂ ਹਾਲਾਂਕਿ ਮੈਂ ਚਾਰੇ ਯੂਨੀਵਰਸਿਟੀਆਂ ਪੰਜਾਬ ਦੀਆਂ ਸਟੇਟ ਯੂਨੀਵਰਸਿਟੀਆਂ ਤੋਂ ਪੜ੍ਹਿਆ ਹੋਇਆ। ਮੈਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਪੀ ਐਚ ਡੀ ਕੀਤੀ ਹੈ, ਪੀ ਏ ਯੂ ਤੋਂ ਮੈਂ ਐਮ ਐਸ ਸੀ ਜਰਨਲਿਜ਼ਮ ਕੀਤੀ ਹੈ, ਬੀ ਜੀ ਐਮ ਸੀ ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਕੀਤੀ ਹੈ, ਐਮ ਏ ਪੰਜਾਬੀ ਮੈਂ ਪੰਜਾਬ ਯੂਨੀਵਰਸਿਟੀ ਤੋਂ ਕੀਤੀ ਹੈ। ਮੇਰਾ ਪੰਜਾਬ ਯੂਨੀਵਰਸਿਟੀ ਨਾਲ ਬਹੁਤ ਮੋਹ ਹੈ। ਹਾਲਾਂਕਿ ਪੰਜਾਬੀ ਯੂਨੀਵਰਸਿਟੀ ਤੋਂ ਮੈਂ ਸਾਰੀ ਉਮਰ ਰੋਟੀ ਵੀ ਖਾਧੀ ਹੈ ਇੱਥੋਂ, ਤੇ ਉਹਦੇ ਨਾਲ ਤਾਂ ਹੋਣਾ ਸੁਭਾਵਿਕ ਹੈ, ਲੇਕਿਨ ਪੰਜਾਬ ਯੂਨੀਵਰਸਿਟੀ ਨਾਲ ਵੀ ਬਹੁਤ ਮੋਹ ਹੈ। ਤੇ ਪੰਜਾਬ ਯੂਨੀਵਰਸਿਟੀ ਦੇ ਇਸੇ ਤਰ੍ਹਾਂ ਕਿੰਨੇ ਲੋਕਾਂ ਦਾ ਬਾਹੂ ਜਿਹੜੇ ਗ੍ਰੈਜੂਏਟ ਕੰਸਟੀਚੁਐਂਸੀ 'ਚ ਵੋਟਾਂ ਪਾਉਂਦੇ ਰਹੇ ਨੇ, ਉਹਨਾਂ ਦੀ ਵੋਟ ਦਾ ਅਧਿਕਾਰ ਹੀ ਖਤਮ ਕਰ ਦੇਣਾ। ਇਕਾਨਵੇਂ ਚੋਂ ਜਿਹੜੇ ਇਕੱਤੀ ਮੈਂਬਰ ਰੱਖਦੇ ਨੇ, ਉਹ ਵੀ ਨੋਮੀਨੇਸ਼ਨ ਕਰਨੀ, ਜਿਹੜੀ ਇਲੈਕਸ਼ਨ ਖਤਮ ਕਰਕੇ ਸਿਲੈਕਸ਼ਨ ਕਰ ਦੇਣੀ। ਤੋ ਇਹ ਸਾਰੀਆਂ ਗੱਲਾਂ 'ਚ ਲੋਕਾਂ ਦਾ ਰੋਹ ਤੇ ਪੰਜਾਬੀਆਂ ਦਾ ਰੋਹ ਸ਼ਾਇਦ ਉਹ ਦੇਖਿਆ ਤੇ ਉਹ ਵੀ ਮਸਲਾ ਹੱਲ ਹੀ ਕਰਤਾ ਨਾ, ਜੇ ਵਾਪਸ ਲੈ ਲਿਆ, ਜਿਹਦੀ ਆਸ ਨਹੀਂ ਸੀ, ਲੇਕਿਨ ਇੱਕ ਮਾਹੌਲ ਬਣਾਤਾ ਵਿਦਿਆਰਥੀਆਂ ਨੇ, ਜੈਨ ਜ਼ੀ ਵਾਲਾ ਮਾਹੌਲ ਬਣ ਗਿਆ ਤੇ ਸਰਕਾਰ ਨੇ ਉਸ ਨੂੰ ਵਾਪਸ ਲੈ ਲਿਆ। ਹੁਣ ਇਹ ਦੋ ਮਸਲੇ ਤਾਂ ਆਪਣੇ ਬਿਲਕੁਲ ਇਮੀਡੀਏਟ ਜਿਹੜੇ ਆਪਣੇ। ਤੀਜਾ ਮਸਲਾ ਹਾਲ ਦੀ ਘੜੀ ਹੱਲ ਹੋ ਗਿਆ, ਵੱਡਾ ਬਹੁਤ ਉਹ ਵੀ ਮਸਲਾ, ਉਹਦੇ ਲਈ ਵੀ ਬੜਾ ਰੋਹ ਜਗਾਇਆ ਸੀ ਪੰਜਾਬੀਆਂ 'ਚ। ਉਹ ਮਸਲਾ ਸੀ ਜਿਹੜਾ ਯੂਟੀ ਦਾ, ਕਿ ਯੂਟੀ ਨੂੰ ਆਪਾਂ ਰਾਜ ਪੱਕਾ ਹੀ ਦਰਜਾ ਦੇ ਦਿਓ ਯੂਟੀ ਦਾ, ਚੰਡੀਗੜ੍ਹ ਨੂੰ, ਮਤਲਬ ਕੇਂਦਰ ਸ਼ਾਸਿਤ ਪ੍ਰਦੇਸ਼ ਹੀ ਬਣਾ ਦਿਓ। ਜਿਹੜਾ ਹੁਣ ਕੀ ਹੈ ਕਿ ਜਿਹੜਾ ਪੰਜਾਬ ਦਾ ਗਵਰਨਰ ਹੈ ਉਹ ਐਡਮਿਨਿਸਟ੍ਰੇਟਰ ਹੁੰਦਾ ਹੈ ਚੰਡੀਗੜ੍ਹ ਦਾ, ਉਹ ਕਹਿੰਦੇ ਉਹਦੀ ਬਜਾਏ ਉੱਪਰ ਰਾਜਪਾਲ ਲਾਵਾਂਗੇ ਤੇ ਇਹ ਬਾਕੀ ਜਿਵੇਂ ਡਿਊਟੀਆਂ ਨੇ ਉਵੇਂ ਬਣ ਜੂ। ਉਹ ਇਸ ਵਾਰ ਸੋਧ ਬਿੱਲ ਆ ਰਿਹਾ ਸੀ ਜਿਹੜਾ ਸਰਦ ਰੁੱਤ ਸਮਾਗਮ ਚੱਲ ਰਿਹਾ ਹੈ, ਜਿਹਦੇ ਚ ਮੋਦੀ ਸਾਹਿਬ ਕਹਿੰਦੇ ਨੇ ਡਰੰਮਾਂ ਦੀ ਡਿਲੀਵਰੀ ਕਰਨੀ ਚਾਹੀਦੀ ਹੈ, ਤੇ ਉਹ ਤੇ ਉਹ ਇਹਨਾਂ ਨੇ ਹਾਲ ਦੀ ਘੜੀ ਇਸ ਵਾਰ ਨਹੀਂ ਆ ਰਿਹਾ, ਜਾਣੀ ਉਹ ਵੀ ਮੁਲਤਵੀ ਕਰਤਾ। ਤੇ ਰੇਲਵੇ ਪ੍ਰੋਜੈਕਟ ਵੀ ਦੇਤਾ, ਹੋਰ ਪ੍ਰੋਜੈਕਟ ਵੀ ਮੋਹਾਲੀ ਨੂੰ। ਪਤਾ ਤਾਂ ਇਹ ਲੱਗਿਆ ਕਿ ਮੋਦੀ ਸਾਹਿਬ ਹੋਰ ਵੀ ਪ੍ਰੋਜੈਕਟ ਲੈ ਕੇ ਆ ਰਹੇ ਨੇ, ਦੇ ਰਹੇ ਨੇ ਪੰਜਾਬ ਨੂੰ। ਹੁਣ ਮਸਲਾ ਇਹ ਵੀ ਇਹ ਕਿਉਂ ਅਚਾਨਕ ਹੀ ਇਹ ਸਾਰਾ ਕੁਝ ਕਿਉਂ ਜਾਗ ਪਿਆ? ਇਹਦੇ ਦੋ ਹੀ ਕਾਰਨ ਹੋ ਸਕਦੇ ਨੇ ਜੀ। ਇੱਕ ਤਾਂ ਕਾਰਨ ਹੈ ਕਿ ਪੰਜਾਬੀਆਂ ਦਾ ਵਿਰੋਧ। ਕੀ ਪੰਜਾਬੀ ਜੇ ਵਿਰੋਧ ਦੀ ਗੱਲ ਹੈ, ਵਿਰੋਧ ਤਾਂ ਪੰਜਾਬੀਆਂ ਨੇ ਬੀਬੀਐਮਬੀ ਤੇ ਕੀਤਾ ਸੀ, ਉਦੋਂ ਨਾ ਗੱਲ ਸੁਣੀ ਗਈ, ਤੇ ਹੜ੍ਹ ਆਏ ਨੇ ਉਦੋਂ ਬੜਾ ਕੁਝ ਪੰਜਾਬੀਆਂ ਨੇ ਕਿਹਾ, ਉੱਥੇ ਵੀ ਉਨੀ ਨਰਮ ਰੁਖ ਨਹੀਂ ਸੀ। ਤੇ ਲੇਕਿਨ ਹੁਣ ਪਿਛਲੇ ਦਿਨਾਂ 'ਚ ਕਿਉਂ ਹੈ ਕਿ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਪੰਜਾਬ ਯੂਨਿਟ ਹੈ ਉਹ ਇੰਨੀ ਸਖਤ ਹੋ ਗਈ, ਜਾਂ ਉਹਨਾਂ ਨੇ ਸਖਤ ਸੰਦੇਸ਼ ਦਿੱਤਾ, ਜਾਂ ਉਹਨਾਂ ਨੇ ਜਾਂ ਬਾਰ-ਬਾਰ ਜਾ ਕੇ ਮਿੰਨਤਾਂ ਕੀਤੀਆਂ ਨੇ, ਅਪਰੋਚ ਕੀਤੀ ਹੈ, ਜਾਂ ਸੁਨੀਲ ਜਾਖੜ ਨੇ ਜੋ ਕਿਹਾ ਸੀ ਕਿ ਤੁਸੀਂ ਨਜ਼ਰੀਆ ਬਦਲ ਕੇ ਦੇਖੋ, ਤੇ ਨਜ਼ਰੀਆ ਬਦਲਿਆ। ਹੁਣ ਬਦਲਿਆ ਤਾਂ ਹੈ ਨਜ਼ਰੀਆ, ਤਾਂ ਦੇਖਣ ਵਾਲੀ ਗੱਲ ਹੈ। ਤੇ ਹੁਣ ਇਹ ਸਾਰੇ ਚ ਇੱਕ ਤਾਂ ਫੈਕਟਰ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਪੰਜਾਬ ਯੂਨਿਟ, ਜੇ ਉਹ ਸੱਚਮੁੱਚ ਹੀ ਇਹ ਕੁਝ ਕਰ ਰਿਹਾ ਹੈ, ਜੇ ਸੱਚਮੁੱਚ ਹੀ ਉਹਨੇ ਪੰਜਾਬ ਨਾਲ ਸਟੈਂਡ ਲਿਆ ਹੈ, ਤਾਂ ਅਸ਼ਵਨੀ ਕੁਮਾਰ ਸ਼ਰਮਾ ਦੀ, ਸੁਨੀਲ ਜਾਖੜ ਦੀ, ਜਾਂ ਇਹਨਾਂ ਸਾਰੇ, ਚਾਹੇ ਉਹ ਕਾਂਗਰਸ ਚੋਂ ਉੱਧਰ ਗਏ ਨੇ, ਚਾਹੇ ਉਹ ਟਕਸਾਲੀ ਭਾਜਪਾਈ ਨੇ, ਉਹਨਾਂ ਦੀ ਪ੍ਰਸ਼ੰਸਾ ਕਰਨੀ ਬਣਦੀ ਹੈ, ਜਾਂ ਫਿਰ ਪ੍ਰਸ਼ੰਸਾ ਕਰਨੀ ਬਣਦੀ ਹੈ ਜੈਨ ਜ਼ੀ ਵਾਲੇ ਵਿਦਿਆਰਥੀਆਂ ਦੀ, ਜਿਨ੍ਹਾਂ ਨੇ ਆਪਣਾ ਉੱਥੇ ਪ੍ਰੋਟੈਸਟ ਕੀਤਾ, ਛੱਬੀ ਦਿਨਾਂ ਦੇ ਵਿੱਚ ਕੇਂਦਰ ਸਰਕਾਰ ਨੂੰ ਝੁਕਾਉਣ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਤੇ ਪੰਜਾਬ ਯੂਨੀਵਰਸਿਟੀ ਦਾ ਰੁਤਬਾ ਬਹਾਲ ਕਰਾਇਆ, ਜਾਂ ਉਹਨਾਂ ਦੀ ਪ੍ਰਸ਼ੰਸਾ ਕਰਨੀ ਬਣਦੀ ਹੈ। ਲੇਕਿਨ ਸਵਾਲ ਹਾਲੇ ਇੱਥੇ ਨਹੀਂ ਹੈ। ਕੀ ਇਹ ਤੀਜਾ ਵੀ ਇੱਕ ਫੈਕਟਰ ਹੈ? ਤੀਜਾ ਫੈਕਟਰ ਹੈ ਸਤਾਈ ਦੀਆਂ ਚੋਣਾਂ। ਹੁਣ ਸਤਾਈ ਦੀਆਂ ਚੋਣਾਂ ਆ ਰਹੀਆਂ ਨੇ, ਉਹਦੇ 'ਚ ਵੱਡੀ ਗਿਣਤੀ 'ਚ ਸਿੱਖਾਂ ਨੂੰ ਵੀ ਸ਼ਾਮਲ ਕੀਤਾ, ਸਰਕਾਰੀ ਸਿੱਖਾਂ ਦੀ ਗਿਣਤੀ ਵਧੀ ਹੈ, ਲੇਕਿਨ ਅਠਾਰਾਂ ਪਰਸੈਂਟ ਵੋਟਾਂ ਵੀ ਬਣ ਗਈਆਂ, ਕੁਛ ਨਾ ਕੁਛ ਵੋਟਾਂ ਵੱਧ ਰਹੀਆਂ ਨੇ। ਤੋ ਇਹਦੇ 'ਚ ਇਕੱਲਿਆਂ ਲੜਨ ਦੀ ਵੀ ਗੱਲ ਹੈ। ਤੇ ਕੈਪਟਨ ਅਮਰਿੰਦਰ ਸਿੰਘ ਨੇ ਜਿਹੜੀ ਦੋ ਦਿਨ ਪਹਿਲਾਂ ਇੰਟਰਵਿਊ 'ਚ ਗੱਲ ਕੀਤੀ ਸੀ ਕਿ ਜੀ ਇਹ ਇਕੱਲੇ ਨਹੀਂ ਜਿੱਤ ਸਕਦੇ, ਘੱਟੋ ਘੱਟ ਦੋ ਹੋਰ, ਜਾਣੀ ਦੋ ਮੀਨਸ ਦਸ ਸਾਲ ਨਹੀਂ ਜਿੱਤ ਸਕਦੇ, ਤੇ ਬੱਤੀ ਤੱਕ ਤਾਂ ਕਹਿੰਦੇ ਬਿਲਕੁਲ ਹੀ ਨਹੀਂ ਜਿੱਤ ਸਕਦੇ ਇਕੱਲੇ। ਜੇ ਜਿੱਤਣਾ ਤਾਂ ਆਪ ਜਿਹੜੀ ਹੈ ਅਕਾਲੀ ਦਲ ਨਾਲ ਸਮਝੌਤਾ ਕਰਨਾ ਪੈਣਾ, ਇਹ ਕੈਪਟਨ ਅਮਰਿੰਦਰ ਸਿੰਘ ਕਹਿ ਰਹੇ ਨੇ। ਤੇ ਕੈਪਟਨ ਅਮਰਿੰਦਰ ਨੇ ਤਾਂ ਹੋਰ ਵੀ ਬੜਾ ਕੁਛ ਕਿਹਾ ਕਿ ਮੈਨੂੰ ਤਾਂ ਕਦੇ ਸਲਾਹ ਹੀ ਨਹੀਂ ਪੁੱਛੀ, ਐਵੇਂ ਬੱਚੇ ਦੀ ਸਲਾਹ ਪੁੱਛੀ ਜਾਂਦੇ ਨੇ। ਜਿਹੜਾ ਲਿਟਲ ਚੈਪ ਰਵਨੀਤ ਬਿੱਟੂ ਜਾਂ ਹਰਿਆਣੇ ਦਾ ਮਨਜਿੰਦਰ ਸਿੰਘ ਸਰਸਾ, ਮੈਨੂੰ ਤਾਂ ਪੁੱਛਦੀ ਹੀ ਨਹੀਂ ਭਾਰਤੀ ਜਨਤਾ ਪਾਰਟੀ। ਪਤਾ ਨਹੀਂ ਉਹਨਾਂ ਨੇ ਕਿਸ ਬੇਸ ਕਿਹਾ, ਲੇਕਿਨ ਉਹਨਾਂ ਨੇ ਇੱਕ ਕਿਸਮ ਦੀ ਭਾਰਤੀ ਜਨਤਾ ਪਾਰਟੀ ਦੀ ਫੂਕ ਕੱਢੀ ਸੀ, ਜਿਹਦਾ ਵਿਰੋਧ ਅੱਜ ਅਸ਼ਵਨੀ ਸ਼ਰਮਾ ਨੇ ਕੀਤਾ ਕਿ ਅਸੀਂ ਇੱਕ ਸੌ ਸਤਾਰਾਂ ਦੀਆਂ ਸਤਾਰਾਂ ਸੀਟਾਂ ਤੇ ਲੜਨਾ ਹੈ ਤੇ ਇੱਕ ਸੌ ਸਤਾਰਾਂ ਦੇ ਸਤਾਰਾਂ ਸੀਟਾਂ ਤੇ ਸਾਡੀ ਤਿਆਰੀ ਹੈ। ਤੇ ਜੇ ਇੱਕ ਸੌ ਸਤਾਰਾਂ ਦੀਆਂ ਸਤਾਰਾਂ ਸੀਟਾਂ ਤੇ ਸਤਾਈ ਦੇ ਵਿੱਚ ਤਿਆਰੀ ਹੈ ਤੇ ਪੰਜਾਬ ਨੂੰ ਨਾਲ ਲੈਣਾ ਪੈਣਾ, ਤੇ ਪੰਜਾਬ ਨੂੰ ਨਾਲ ਲੈਣ ਲਈ ਇਹ ਸਾਰੀਆਂ ਗੱਲਾਂ ਦੀ ਜ਼ਰੂਰਤ ਹੈ। ਤੀਜਾ ਫੈਕਟਰ ਵੀ ਕੰਮ ਕਰਦਾ ਕਿ ਕੀ ਸਤਾਈ ਦੀਆਂ ਚੋਣਾਂ ਨੇ, ਸਤਾਈ ਦੀਆਂ ਚੋਣਾਂ ਮੁੱਖ ਰੱਖ ਕੇ ਇਹ ਸਾਰਾ ਕੁਝ ਹੋ ਰਿਹਾ। ਜੇ ਸਤਾਈ ਦੀਆਂ ਚੋਣਾਂ ਮੁੱਖ ਰੱਖ ਕੇ ਸਾਰਾ ਕੁਝ ਹੋ ਰਿਹਾ ਹੈ ਤਾਂ ਫਿਰ ਇਹ ਕੀ ਕੰਟੀਨਿਊ ਰਹੂਗਾ ਕਿ ਚੋਣਾਂ ਤੋਂ ਬਾਅਦ ਫਿਰ ਜਿਹੜਾ ਕੁਝ ਪੈਂਡਿੰਗ ਰੱਖਿਆ ਉਹ ਦੁਬਾਰਾ ਥੈਲੇ ਤੋਂ ਬਾਹਰ ਕੱਢ ਲਿਆ ਜਾਊਗਾ? ਕੀ ਇਹਦਾ ਕੋਈ ਸਦੀਵੀ ਹੱਲ ਹੋਊਗਾ? ਹੁਣ ਤੇ ਇਸ ਪਾਣੀ ਦਾ ਮਸਲਾ ਹੈ, ਇੱਥੇ ਵੀ ਕਮਾਲ ਕਰਤੀ। ਇੱਥੇ ਕਹਿਤਾ ਠੀਕ ਹੈ ਜੀ, ਤੁਸੀਂ ਆਪ ਹੀ ਫੈਸਲਾ ਕਰ ਲਓ। ਜਿਵੇਂ ਪੰਜਾਬ ਯੂਨੀਵਰਸਿਟੀ 'ਚ ਹਰਿਆਣਾ ਵਾਲਿਆਂ ਨੂੰ ਕਿਹਾ ਨਾ ਤੁਸੀਂ ਮਿਲ ਕੇ ਕਰ ਲਓ, ਜਿਹੜੀ ਕੇਂਦਰ ਆਪ ਬਾਹਰ ਹੋ ਰਿਹਾ ਹੈ, ਜਿਹੜਾ ਪਹਿਲਾਂ ਖਾਲਸਾ ਸੀ ਕੇਂਦਰ ਪੰਜਾਬ ਨਾਲ ਵਿਤਕਰਾ ਕਰ ਰਿਹਾ, ਤੇ ਹੁਣ ਉਹ ਗੱਲ ਖਤਮ ਹੋ ਰਹੀ ਹੈ ਕਿ ਪਾਣੀ ਦੇ ਮਸਲੇ ਤੇ ਵੀ ਕੇਂਦਰ ਨੇ ਪਿੱਛੇ ਨੂੰ ਚਲਾ ਗਿਆ। ਤੋ ਇਹ ਸਾਰਾ ਕੁਝ ਵੱਡੇ ਸਵਾਲ ਖੜ੍ਹੇ ਕਰਦਾ ਕਿ ਪੰਜਾਬ ਪ੍ਰਤੀ ਇੰਨਾ ਹੇਜ ਕਿਉਂ, ਕੀ ਕਾਰਨ ਹੈ? ਤੇ ਮੈਂ ਤਿੰਨ ਕਾਰਨ ਤਾਂ ਦੱਸੇ ਨੇ, ਜਿਨ੍ਹਾਂ 'ਚ ਇੱਕ ਤਾਂ ਭਾਰਤੀ ਜਨਤਾ ਪਾਰਟੀ ਜਿਹੜਾ ਦਾਅਵਾ ਕਰਦੀ ਹੈ, ਭਾਰਤੀ ਜਨਤਾ ਪਾਰਟੀ ਦਾ ਪੰਜਾਬ ਯੂਨਿਟ, ਕਿ ਸਾਡਾ ਸਟੈਂਡ ਹੈ। ਦੂਜਾ ਜਿਹੜੇ ਪੰਜਾਬੀਆਂ ਦਾ ਰੋਹ ਹੈ, ਪੰਜਾਬੀਆਂ ਦਾ ਉਹਨੇ ਵਿਰੋਧ ਦੇਖ ਲਿਆ, ਪੰਜਾਬੀਆਂ ਦੇ ਮਨਾਂ ਦੇ ਵਿੱਚ ਜਿਹੜਾ ਵਿਤਕਰੇ ਦੀ ਭਾਵਨਾ ਪੈਦਾ ਹੋ ਰਹੀ ਸੀ ਉਹ ਦੇਖ ਲਈ। ਤੇ ਤੀਜਾ ਜਿਹੜਾ ਹੈ ਸਤਾਈ ਦੀ ਚੋਣ ਜਾਂ ਕੋਈ ਸੀ I D the report, intelligence the report ਕਿ ਪੰਜਾਬੀਆਂ ਨੂੰ ਹੁਣ ਤੰਗ ਹੋਰ ਨਾ ਕਰੋ। ਕੀ ਕਾਰਨ ਹੋ ਸਕਦੇ ਨੇ ਇਹ ਤਾਂ ਲੱਭਣੇ ਪੈਣਗੇ, ਪਰ ਇਹ ਸ਼ੁਭ ਸੰਕੇਤ ਜ਼ਰੂਰ ਹੈ ਪੰਜਾਬ ਲਈ ਕਿ ਜੇ ਇਸ ਤਰ੍ਹਾਂ ਦੀ ਗੱਲ ਹੁੰਦੀ ਹੈ ਤਾਂ ਸੱਚਮੁੱਚ ਹੀ ਜਿਹੜਾ ਪੰਜਾਬ ਹੈ ਉਹਨੂੰ ਨਿਸ਼ਚਿਤ ਤੌਰ ਤੇ ਵੱਡਾ ਫਾਇਦਾ ਹੋਣ ਵਾਲਾ ਹੈ ਜੇ ਇਸ ਤਰ੍ਹਾਂ ਦੀ ਗੱਲ ਹੋਵੇਗੀ ਜਾਂ ਹੋ ਰਹੀ ਹੈ, ਜਿਹਦੇ ਨਾਲ ਪੰਜਾਬ ਦੇ ਵਿੱਚ ਹੋਰ ਪ੍ਰੋਜੈਕਟ ਵੀ ਆ ਰਹੇ ਨੇ। ਤੇ ਅਸੀਂ ਤਾਂ ਇਸ ਨੂੰ welcome ਹੀ ਕਰਾਂਗੇ ਕਿ ਪੰਜਾਬ ਬਹੁਤ ਲੜ ਲਿਆ, ਪੰਜਾਬ ਦੇ ਮਨਾਂ ਚੋਂ ਵਿਤਕਰਾ ਕੱਢਣ ਦੀ ਲੋੜ ਹੈ, ਪੰਜਾਬ ਨੂੰ ਇਹ ਦੱਸਣ ਦੀ ਲੋੜ ਹੈ ਕਿ ਤੁਹਾਡੇ ਤੁਹਾਡੇ ਨਾਲ ਹੈ ਦੇਸ਼ ਪੂਰਾ। ਤੇ ਕੀ ਇਹ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹੀਦੀ ਦੇ ਜਿਹੜੇ ਸ਼ਤਾਬਦੀ ਸਮਾਗਮ ਚੱਲ ਰਹੇ ਨੇ, ਉਹਨਾਂ 'ਚ ਕੁਝ ਹੋਰ ਵੀ ਕਰ ਦੇਣ ਤਾਂ ਪੰਜਾਬ 'ਚ ਹੋਰ ਮਾਹੌਲ ਠੀਕ ਹੋ ਜਾਊਗਾ। ਕੀ ਬੰਦੀ ਸਿੰਘਾਂ ਦੀ ਰਿਹਾਈ ਵੀ ਕਰ ਦੇਣਗੇ ਹੁਣ? ਬੰਦੀ ਸਿੰਘਾਂ ਦੀ ਰਿਹਾਈ ਹੈ ਕਿੰਨੇ ਕੁ ਬੰਦੇ, ਗਿਣਤੀ ਕੀ ਹੈ? ਜਦੋਂ ਬਿਲਕੁਲ ਕੈਪਟਨ ਅਮਰਿੰਦਰ ਸਿੰਘ ਤੁਹਾਡਾ ਹੀ ਬੰਦਾ ਹੈ, ਹੁਣ ਤਾਂ ਭਾਰਤੀ ਜਨਤਾ ਪਾਰਟੀ 'ਚ ਹੈ, ਉਹਦੀ ਗੱਲ ਸੁਣ ਲਓ। ਉਹ ਕਹਿੰਦੇ ਜਦੋਂ ਉਹ ਆਪਦੀ ਸਜ਼ਾ ਪੂਰੀ ਕਰ ਚੁੱਕੇ ਨੇ, ਹੁਣ ਉਹਨਾਂ ਨੂੰ ਰੱਖਣ ਦਾ ਕੀ ਮਤਲਬ ਹੈ, ਉਹਨਾਂ ਨੂੰ ਛੱਡ ਦਿਓ। ਤੇ ਕਿੱਡੇ ਕੁ ਮਸਲਾ ਇਹ, ਤੇ ਇਹਨੂੰ ਟੈਕਨੀਕਲੀ ਕਰ ਦੇਣਾ ਚਾਹੀਦਾ। ਜਾਂ ਜਿਵੇਂ ਅੰਮ੍ਰਿਤਪਾਲ ਸਿੰਘ ਦੀ ਪੈਰੋਲ ਦਾ ਮਸਲਾ, ਉਹ ਬੋਲ ਲੈਣ ਦਿਓ। ਜੇ ਕੋਈ ਗਲਤ ਗੱਲ ਕਰੂਗਾ, ਮਾਈਕ ਤਾਂ ਉਹਦੇ ਹੱਥ 'ਚ ਹੈ ਸਪੀਕਰ ਦੇ, ਬਿਲਕੁਲ ਠੀਕ ਹੈ। ਇਹਦੇ ਅੰਮ੍ਰਿਤਪਾਲ ਸਿੰਘ ਦੇ ਵਕੀਲ ਦੀ ਗੱਲ ਠੀਕ ਹੈ ਕਿ ਤੁਸੀਂ ਜਿਹੜਾ ਕਹਿੰਦੇ ਹੋ ਸਾਨੂੰ ਖਤਰਾ ਦੇਸ਼ ਨੂੰ ਵੀ ਪੁੱਠਾ ਸਿੱਧਾ ਨਾ ਬੋਲ ਜੇ, ਜੇ ਬੋਲੂਗਾ ਤੁਸੀਂ ਰੋਕ ਦਿਓ। ਐਡੀ ਕਿਹੜੀ ਗੱਲ ਹੈ? ਇਹ ਦੇਸ਼ ਐਡਾ ਵੱਡਾ ਹੈ, ਉਹਦੇ 'ਚ ਹਰ ਇੱਕ ਨੂੰ ਬੋਲਣ ਦੀ ਆਜ਼ਾਦੀ ਹੋਣੀ ਚਾਹੀਦੀ ਹੈ। ਤੋ ਇਹ ਸਾਰੇ ਮਸਲੇ ਜੇ ਗੱਲਾਂ ਕੋਈ ਜ਼ਿਆਦਾ ਵੱਡੀਆਂ ਨਹੀਂ, ਪੰਜਾਬ ਦੇ ਮਸਲੇ ਹੱਲ ਹੋ ਸਕਦੇ ਨੇ ਇਸ ਕਿਸਮ ਦਾ। ਜੇ ਈਵਨ ਚੰਡੀਗੜ੍ਹ ਦਾ ਮਸਲਾ ਵੀ ਪੱਕੇ ਤੌਰ ਤੇ ਵੀ ਹੱਲ ਹੋ ਸਕਦਾ ਹੈ। ਜੇ ਹੁਣ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ, ਇਹ ਸਭ ਨੂੰ ਪਤਾ ਕਿ ਪੰਜਾਬ ਦੇ ਪੰਜਾਬ ਲਈ ਸੀ, ਪੰਜਾਬ ਦੀ ਹੈ, ਤੇ ਦੂਜੇ ਪਾਸੇ ਸ਼ਿਮਲਾ ਲੈ ਲਿਆ ਹਿਮਾਚਲ ਨੇ, ਇਹਨੂੰ ਰੋਹਤਕ ਬਣਾਉਣ ਲਈ ਕਿਹਾ ਸੀ, ਬਣਾ ਲਿਆ ਹਰਿਆਣਾ, ਉਹਨੂੰ ਕਹੋ ਬਣਾਇਆ ਜਾ ਸਕਦਾ, ਰੇੜਕਾ ਹੀ ਖਤਮ ਹੋਵੇ। ਇਸੇ ਤਰ੍ਹਾਂ ਪਾਣੀਆਂ ਦਾ ਰੇੜਕਾ ਖਤਮ ਹੋਵੇ। ਤਾਂ ਜੇ ਕੋਈ ਚਾਹੇ, ਜੇ ਕਿਸੇ ਦੀ will power ਹੋਵੇ ਤੇ ਕਰ ਸਕਦਾ। ਤਾਂ ਪੰਜਾਬ ਦੇ ਲਈ ਜਿੱਥੇ ਇੰਨਾ ਕਰ ਰਹੇ ਨੇ, ਇਹ ਨਜ਼ਰੀਆ ਬਦਲਣ ਵਾਲੀ ਗੱਲ ਕਹੋ ਜਾ ਕੇ ਦੁਬਾਰਾ ਭਾਰਤੀ ਜਨਤਾ ਪਾਰਟੀ ਦਾ ਪੰਜਾਬ ਯੂਨਿਟ ਇਕੱਠਾ ਹੋ ਕੇ ਇਸ ਮਸਲੇ ਨੂੰ ਹੱਲ ਕਰੇ ਤਾਂ ਸ਼ਾਇਦ ਪੈਰ ਵੀ ਲੱਗ ਜਾਣ। ਜੇ ਪੂਰੇ ਨਹੀਂ ਲੱਗਦੇ, ਘੱਟੋ ਘੱਟ ਤੁਸੀਂ ਖਾਣ ਪੀਣ ਜੋਗੀਆਂ ਸੀਟਾਂ ਲਿਜਾ ਸਕਦੇ ਹੋ, ਫਿਰ ਸ਼ਹਿਰੀ ਸੀਟਾਂ 'ਚ ਤਾਂ ਤੁਹਾਡੀ ਗੱਲ ਬਣ ਸਕਦੀ ਹੈ। ਪੰਜਾਬੀਆਂ ਦੇ ਮਨਾਂ 'ਚ ਕੋਈ ਗੱਲ ਤੁਹਾਡੀ ਬਣਦੀ ਹੈ। ਆਪਾਂ ਵੀ ਦੇਖਿਆ ਜਿਹੜੇ ਸਿੱਖ ਤੁਸੀਂ ਲਏ ਨੇ ਭਾਜਪਾ ਨੇ, ਉਹਨਾਂ ਨੇ ਕਈ ਥਾਵਾਂ ਤੇ ਇੱਕ ਥਾਂ ਤੇ ਤਾਂ ਕੇਵਲ ਸਿੰਘ ਢਿੱਲੋਂ ਤਾਂ ਅੱਗੇ ਵੀ ਨਿਕਲ ਗਿਆ ਸੀ, ਰਾਣਾ ਸੋਢੀ ਵੀ ਹੈ, ਬਹੁਤ ਸਾਰੇ ਬੰਦੇ ਨੇ ਜਿਨ੍ਹਾਂ ਦੀ ਇੰਡੀਵਿਜੂਅਲ ਵੋਟ ਵੀ ਹੈ, ਤਾਂ ਉਹ ਵੀ ਉਸ ਪਾਸੇ ਨੂੰ ਜਾ ਰਹੇ ਨੇ। ਜੇ ਤੁਸੀਂ ਕਹੋਗੇ ਇਸ ਤਰ੍ਹਾਂ ਹੋ ਜੂ, ਇਸ ਤਰ੍ਹਾਂ ਸਾਡੇ ਪਿੰਡਾਂ ਦੇ ਵਿੱਚ ਜੜ੍ਹਾਂ ਨਹੀਂ ਲੱਗਣੀਆਂ। ਜੇ ਲੋਕਾਂ ਦੇ ਮਨਾਂ 'ਚ ਇਹੀ ਹੋਊ, ਕਿਸਾਨਾਂ ਦੇ ਮਨਾਂ 'ਚ, ਕਿਸਾਨਾਂ ਦਾ ਮਸਲਾ ਵੀ ਜਦੋਂ ਮੰਨ ਹੀ ਗਿਆ ਸੀ ਐਮ ਐਸ ਪੀ ਦੀ ਗੱਲ ਹੀ, ਇੱਕ ਮਸਲਾ ਜੇ ਹੱਲ ਹੋ ਗਿਆ, ਕਿਸਾਨ ਵੀ ਕਿਤੇ ਇੰਨਾ ਵਿਰੋਧ ਨਹੀਂ ਫਿਰ ਕਰਨਗੇ। ਸੋ ਇਸ ਬਹੁਤ ਸਾਰੀਆਂ ਗੱਲਾਂ ਨੇ, ਲੇਕਿਨ ਜਿਹੜੀਆਂ ਹੋਈਆਂ ਨੇ ਅੱਜ ਤਾਂ ਅਸੀਂ ਇਸ ਵੀਡੀਓ 'ਚ ਤਾਂ ਉਹੀ ਕੀਤੀਆਂ ਨੇ। ਕੀ ਲੱਗਦਾ ਤੁਹਾਨੂੰ, ਕੀ ਲੱਗਦਾ ਕਿ ਇਹ ਕਿਸ ਕਾਰਨ ਇਹ ਹੇਜ ਜਿਹੜਾ ਹੈ ਜਾਗਿਆ ਨਜ਼ਰ ਆਉਂਦਾ ਹੈ, ਕਿ ਇਹ ਵਕਤੀ ਹੈ, ਪਰਮਾਨੈਂਟ ਹੈ, ਕੀ ਹੈ? ਇਹ ਤੁਹਾਡੀ ਫੀਡਬੈਕ ਦੀ ਮੈਨੂੰ ਲੋੜ ਰਹੇਗੀ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।